ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਚ ਸਾਰੀ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਭਗਵਾਨਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਕਮਲ ਵੀਰ ਕੋਲ। ਅੱਜ ਤੁਹਾਨੂੰ ਕੋਈ ਪੰਜ ਛੇ ਪਸ਼ੂ ਦਿਖਾਵਾਂਗੇ ਜਿਹੜੇ ਟੌਪ ਕੁਆਲਿਟੀ ਦੇ। ਬਾਕੀ ਵੀਰ ਜੀ, ਜਿਹੜੇ ਚੈਨਲ ਨੂੰ ਭੈਣ ਭਰਾ ਵੇਂਦੇ ਆ, ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਾਕੀ ਲੈਨੇ ਕਮਲ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਕਰਨ ਵੀਰ।
ਹੋਰ ਸੁਣਾਓ, ਠੀਕ ਠਾਕ?
ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਕਿਰਪਾ ਚਾਹੀਦੀ ਜੀ। ਹੋਰ ਸੁਣਾਓ ਵੀਰੇ?
ਹਾਂਜੀ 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 ਵਧੀਆ ਸਭ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਕਮਲਜੀਤ ਸਿੰਘ ਜੀ, ਪਿੰਡ ਮੇਰਾ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ, ਤੇ ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਹੈ ਜੀ।
ਹਾਂਜੀ, ਠੀਕ ਆ ਜੀ। ਠੀਕ ਹੈ ਵੀਰੇ, ਠੀਕ ਹੈ। ਕਿੰਨੇ ਪਸ਼ੂ ਆ ਗਏ ਫਿਰ ਕਮਲ ਵੀਰ ਅੱਜ?
ਹਾਂਜੀ, ਮੇਰੇ ਕੋਲ ਅੱਜ ਪਸ਼ੂ ਤੇ ਹੀ ਸੱਤ, ਇਹ ਚੋਂ ਕੁਝ ਵੇਚੇ ਆ ਤੇ ਅੱਜ ਹੁਣ ਤਿੰਨ ਤੇ ਦੋ ਪੰਜ ਪਸ਼ੂ ਹੈਗੇ ਵੱਡੇ।
ਠੀਕ ਹੈ ਜੀ। ਠੀਕ ਹੈ ਜੀ, ਪੰਜ ਪਸ਼ੂ ਆ ਜਿਹੜੇ ਰੇਟ ਵੀ ਨਿੱਕੇ ਦੇ ਪਸ਼ੂ ਵੱਡੇ ਆ ਨਾ।
ਹਾਂਜੀ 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 ਪਸ਼ੂ ਵੀ ਚਲੋ ਰੇਟਾਂ ਦੇ ਹਿਸਾਬ ਨਾਲ ਚੰਗੇ ਆ।
ਬਿਲਕੁਲ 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 ਬਿਲਕੁਲ।
ਹੁਣ ਇਦਾਂ ਦੀਆਂ ਮੱਛੀਆਂ ਦੁੱਪੜਿਆ, ਮੁੱਲ ਵੇਖਿਓ ਕਿੰਨੇ ਕਿੰਨੇ ਇਹਨਾਂ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਕਰੀਏ ਫਿਰ ਵੀਰ ਜੀ ਸ਼ੁਰੂ?
ਹਾਂਜੀ, ਕਰੀਏ ਜੀ।
ਕਿੱਥੋਂ ਕਰੀਏ ਵੀਰ ਜੀ?
ਮੱਝ ਤੋਂ ਕਰ ਦਿੰਦੇ ਚਲੋ।
ਚਲੋ
ਹਾਂ, ਕਈਆਂ ਫਿਰ ਇਕੱਠੀਆਂ ਬਾਅਦ ਚ ਵਿਖਾ ਦਾਂਗੇ।
ਚਲੋ ਚਲੋ, ਠੀਕ ਆ ਵੀਰ ਜੀ। ਝੋਟੀ ਆ ਗਈ ਵੀਰੇ, ਸੂਈ ਆ ਕਿੱਦਾਂ?
ਸੂਈ ਝੋਟੀ ਜੀ ਮੇਰੇ ਕੋਲ ਸੂਈ ਆ, ਮੈਂ ਥੋੜਾ ਬਿਜੀ ਰਿਹਾ ਵਿਆਹ 'ਚ ਘਰ ਤੇ ਮਗਰੋਂ ਸੂਈ ਆ।
ਅੱਛਾ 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 ਅੱਛਾ, ਹਾਂਜੀ ਹਾਂਜੀ। ਅੱਛਾ ਜੀ, ਮਗਰੋਂ ਸੂਈ ਆ।
ਹਾਂਜੀ ਹਾਂਜੀ ਤੇ ਚਲੋ ਹੁਣ ਹੀ ਇਹਦੇ ਵੱਲ ਹੋਏ ਆ ਆਪਾਂ ਡੰਗਰਾਂ ਵਾਲਾ, ਅੱਜ ਹੀ ਨਵਾ ਧੋ ਕੇ ਇਹਨਾਂ ਨੂੰ ਤਿਆਰ ਤਿਉਰ ਕੀਤਾ ਮਾੜਾ ਮੋਟਾ।
ਠੀਕ ਆ, ਠੀਕ ਆ। ਬਾਕੀ ਵੀਰ ਜੀ ਸਾਰੇ ਕੰਮ ਜ਼ਰੂਰੀ ਆ ਨਾ ਜੀ।
ਤੇ ਚਵਾਈ ਚਵਾਈ ਬੜੀ ਚੰਗੀ ਐ, ਮੋਟਰਾਂ ਨੂੰ ਆਉਂਦੀ ਆ, ਮਤਲਬ ਤੀਜੇ ਚੌਥੇ ਦਿਨ ਦੀ ਸੂਈ ਆ, ਬਹੁਤ ਚੰਗੀ ਆ।
ਠੀਕ ਆ ਜੀ। ਠੀਕ ਹੈ ਜੀ। ਠੀਕ ਹੈ ਵੀਰੇ।
ਹਾਂਜੀ,
ਦੁੱਧ ਦੱਧ ਫਿਰ ਵੀਰੇ ਹੈ ਸੇਵਾ ਦਾ ਹਨਾ ਜਿਹੜਾ?
ਆ ਦੁੱਧ ਸੇਵਾ ਦਾ ਨੌ ਕਿਲੋ ਚੋਲੇ ਕੋ ਦਸ ਚੋਲੇ, ਜਿੰਨਾ ਪਾਲੇ ਉਹਨਾਂ ਚੋਲੇ।
ਹਾਂਜੀ ਹਾਂਜੀ, ਬਿਲਕੁਲ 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 ਵੀਰ ਜੀ, ਬਿਲਕੁਲ ਦੁੱਧ ਸੇਵਾ ਦਾ ਹਨਾ ਜੀ।
ਨਾਲ ਉਹਦੇ ਬੱਚਾ ਦਵਾਂਗੇ ਆਪਾਂ।
ਠੀਕ ਹੈ ਵੀਰੇ, ਠੀਕ ਹੈ ਜੀ। ਬਾਕੀ ਵੀਰ ਜੀ ਝੋਟੀ ਬਹੁਤ ਨਸਲ ਜਾਤ ਕਾਤ ਵਾਲੀ, ਸਿੰਗਲ ਹੱਡੀ ਦੀ ਝੋਟੀ ਹੈਗੀ ਹੈ ਨਾ ਜੀ।
ਉਹ ਤੂੰ
ਥਣ ਥਣ ਵੀ ਚੰਗਾ ਲੱਗਾ। ਆਜੋ ਵੀਰੇ, ਵੇਖੋ ਵੀਰ ਜੀ ਝੋਟੀ। ਕਮਲ ਵੀਰ ਫਿਰ ਅੱਜ ਚੰਗੇ ਹਨਾ ਪਸ਼ੂ ਆ ਗਏ ਆਪਣੇ ਕੋਲ,
ਪਸ਼ੂ ਵੀ ਚੰਗੇ ਤੁਹਾਨੂੰ ਦੱਸਣ ਡਿਆ, ਸੂਏ ਸਵਾਏ ਆ ਤੇ ਰੇਟ ਬਿਲਕੁਲ ਨੋਰਮਲ ਆ।
ਤੇ ਰੇਟ ਵੀ ਜਿਹੜੇ ਬਿਲਕੁਲ ਹੀ ਨੋਰਮਲ ਜੇ ਆ। ਬਾਕੀ ਵੀਰ ਜੀ ਝੋਟੀ 'ਚ ਕੋਈ ਸ਼ੱਕ ਨਹੀਂ, ਚੰਗੀ ਝੋਟੀ ਆ ਜਿੰਨੇ ਵੀ ਆ ਸਾਰੀ।
ਆ ਮੈਂ ਹੁਣ ਕਿੰਨੇ ਦੀ ਇਹ ਦੋ ਚਾਰ ਦਿਨ ਮੈਂ ਇਹਦੀ ਸਾਂਭ ਕਰਾਣਾ ਰੋ ਇਹਦੇ ਮਤਲਬ ਇੱਥੇ ਰਹਿ ਗਏ, ਫਿਰ ਮੈਂ ਇੰਨੀ ਚੱਡਿਓ ਬਣਾਉਂਦਾ, ਪਰ ਜਦੋਂ ਇਹਨਾਂ ਨਾਲ ਵੇਖੀਏ ਨਾ ਨਾ ਫਿਰ ਉਦੋਂ ਇਹ ਹਨਾ ਘਟਦੀਆਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਵੀਰ ਜੀ, ਇਹ ਤੇ ਗੱਲ ਹੈਗੀ ਜੇ। ਬਾਕੀ ਵੀਰ ਜੀ ਪਸ਼ੂ ਜਿਹੜੇ ਹਨਾ ਦੁੱਧ ਵਾਲੀ ਝੋਟੀ ਆ।
ਦੁੱਧ ਵਾਲੀ ਦੁੱਧ ਵਾਲੀ
ਹਾਂਜੀ, ਬਾਕੀ ਕੋਈ ਭੈਣ ਭਰਾ ਆਪਣੀ ਇੱਥੇ ਆਣ ਕੇ ਨਿਰਖ ਪਰਖ ਕਰਕੇ ਖੜੇ ਆ ਨਾ ਜੀ।
ਮੁੱਲ ਵੀ ਜੀ ਇਹਦਾ ਨਿੱਕਾ ਜਿਹਾ ਇੰਨਾ ਕੀ ਮੁੱਲ ਬਹੱਤਰ ਪਝੱਤਰ ਸੱਤਰ ਜਿੰਨਾ ਮਰਜ਼ੀ ਕਰੀਏ, ਪੂਰੇ ਛਿਆਹਠ ਦੀ ਝੋਟੀ ਛਿਆਹਠ ਹਜ਼ਾਰ ਪੂਰੇ ਪੈਂਹਠ ਦੀ, ਇਹਨਾਂ ਕਿ ਸੌ ਛੋਟ ਕਰਨੀ ਜੇ, ਪੈਂਹਠ ਹਜ਼ਾਰ ਦੀ ਸੱਜਰ ਝੋਟੀ।
ਬਿਲਕੁਲ ਹੀ। ਅੱਛਾ, ਇੰਨਾ ਕੀ? ਅੱਛਾ, ਛਿਆਹਠ ਦੀ ਕਰ ਦਈਏ ਗਾਂ ਪੈਂਹਠ ਦੀ। ਲਓ ਜੀ, ਪੂਰੇ ਪੈਂਹਠ ਹਜ਼ਾਰ ਦੀ ਝੋਟੀ, ਸੱਜਰ ਝੋਟੀ। ਬਾਕੀ ਵੀਰ ਜੀ ਪੱਕੀ ਗੱਲ ਆ, ਵੀਰ ਨੇ ਰੇਟ ਬਿਲਕੁਲ ਹੀ ਜਿਹੜਾ ਅੱਜ ਨੋਰਮਲ ਜਿਹਾ ਤੇ ਜਾਇਜ਼ ਰੇਟ ਆ।
ਆ ਵੀ ਝੋਟੀ ਵੇਖੋ ਕਿੱਡੀ ਚੰਗੀ ਹੈ, ਬਹੁਤ ਗੱਬਣ, ਬਹੁਤ ਬਰੀਕੀਆਂ ਝੋਟੀ 'ਚ, ਦਿਨ ਤੇ ਦਸ ਦਿਨ ਤੇ ਦਸ ਕਰੂਗੀ, ਪਰ ਝੋਟੀ 'ਚ ਬਰੀਕੀਆਂ ਬੜੀਆਂ ਨੇ।
ਇਹ ਵੀਰੇ ਆ ਗਈ ਗੱਭਣ। ਸਹੀ ਗੱਲ ਆ ਵੀਰੇ, ਐਨ ਨਿੱਘਾ ਨਿੱਘਾ ਸਿੰਗ ਲੱਗਾ। ਸਹੀ ਗੱਲ ਆ ਵੀਰੇ, ਚੰਗੀ ਟੌਪ ਦੀ ਆ ਗਈ ਆ ਨਾ ਜੀ।
ਹੂੰ ਆ ਵੇਖੋ
ਸਿੰਗ ਸੁੰਗ ਵੀ ਬੜਾ ਸਪੈਸ਼ਲ ਲੱਗਾ ਇਹਨੂੰ, ਕੱਟ ਕੱਟ ਵਾਲਾ ਸਿੰਗ ਆ ਗਿਆ ਨੇ।
ਨਿੱਕਾ ਨਿੱਕਾ ਸਿੰਗ ਲੱਗਾ ਵਾ, ਥੋੜਾ ਡਰਦੀ ਆ, ਪਿੰਡੋਂ ਲਈ ਅੱਜ ਤੇ ਡਰਦੀ ਆ ਥੋੜਾ।
ਠੀਕ ਆ ਜੀ।
ਕਮਲ ਵੀਰ, ਥਣ ਥੁਣ ਚੰਗਾ ਬਣਾ ਜੂ ਹਨਾ ਸੂਗੇ?
ਬੜਾ ਮੈਂ ਕਹਿੰਦਾ ਕੱਲਾ ਕੱਲਾ ਥਣ ਲੱਗਾ ਹੈ ਕਿੱਥੇ ਕਿੱਥੇ,
ਬਿਲਕੁਲ ਵੀਰ ਜੀ, ਸਹੀ ਗੱਲ ਆ। ਚੰਗੀ ਝੋਟੀ ਆ, ਸਾਰੀ ਸਾਫ, ਸਿਰ ਤੋਂ ਲੈ ਕੇ ਪੈਰਾਂ ਤੱਕ ਐ ਇੱਕ ਨੰਬਰ ਆ।
ਬਹੁਤ ਚੰਗੀ।
ਸਿੰਗਲ ਹੱਡੀ ਦੀ ਝੋਟੀ ਆ ਗਈ। ਦਿਨ ਫਿਰ ਕਮਲ ਵੀਰ ਕਿੰਨੇ ਕੁ ਲੈ ਜੂ ਅਜੇ?
ਦਿਨ ਦਸ ਲੈ ਜਾਓ ਵੀਰ ਜੀ, ਬੜੀ ਚੰਗੀ ਹੈ ਕੱਟੀ।
ਠੀਕ ਆ ਵੀਰ ਜੀ, ਬਣੂਗੀ ਥੱਲੇੋਂ ਚੰਗੀ ਆ ਨਾ, ਥੱਬੇ ਦਾ ਲੇਵਾ ਮਾਰੂਗੀ।
ਹਾਂਜੀ ਹਾਂਜੀ।
ਬਾਕੀ ਫਿਰ ਇਹਦਾ ਰੇਟ
ਰੇਟ ਵੀ ਜੀ ਕਰਨ ਨੂੰ ਇਹਦਾ ਭਾਵੇਂ ਪਝੱਤਰ ਅੱਸੀ ਜਿੰਨਾ ਮਰਜ਼ੀ ਕਰੀਏ, ਸੱਤਰ ਹਜ਼ਾਰ ਦੀ ਹਾਂ ਨਾ ਦੇਣੀ ਹੈ ਜੀ।
ਸੱਤਰ ਹਜ਼ਾਰ ਦੀ ਹਾਂ ਨਾ ਦੇਣੀ ਆ।
ਹਾਂ ਨਾ ਬਿਲਕੁਲ, ਆਉਣੀ ਨਹੀਂ ਬਾਹਰੋਂ, ਮੁੱਲੇ ਨਹੀਂ ਕਿਸੇ ਨੇ ਸੱਤਰ ਦੀ ਦੇਣੀ ਇਹ ਝੋਟੀ।
ਬਿਲਕੁਲ ਵੀਰ ਜੀ, ਜਾਇਜ਼ ਰੇਟ ਕੀਤਾ ਵੀਰ ਹੋਣਾ ਨੇ। ਸਹੀ ਗੱਲ ਆ ਵੀਰ ਜੀ, ਸੱਤਰ ਹਜ਼ਾਰ ਦੀ ਥੱਲਿਓਂ ਕਰਮ ਵਾਲੀ ਹੈ ਬੜੀ ਆ, ਪਰ ਪਾਣ ਦੀ ਸਹੀ ਗੱਲ ਆ ਵੀਰ ਜੀ।
ਵਾਨੀ ਬੜੀ ਇਹਦੇ ਤੇ ਵੇਖੋ ਕੱਟੀ ਹੈ ਕਿ ਨਹੀਂ।
ਵੇਖੋ ਝੋਟੀ, ਸਹੀ ਗੱਲ ਆ ਵੀਰੇ, ਚੰਗੀ ਟੌਪ ਦੀ ਝੋਟੀ ਆ।
ਹਾਂਜੀ ਹਾਂਜੀ।
ਚਲੋ ਠੀਕ ਹੈ ਵੀਰ ਜੀ, ਗਾੜੀ ਆ ਗਈ ਗਾਂ।
ਇਹ ਵੀ ਵੱਛੀ ਬੜੀ ਚੰਗੀ ਹੈ।
ਠੀਕ ਹੈ ਵੀਰ ਜੀ।
ਹਾਂਜੀ।
ਸੂਆ ਵੀਰੇ?
ਸੂਆ ਵੀ ਜੀ ਦੂਜਾ ਤੇ ਬੜੀ ਚੰਗੀ ਹੈ ਝੋਟੀ, ਦੂਜਾ ਸੂਆ ਸੂਈ ਆ।
ਹਾਂਜੀ। ਠੀਕ ਹੈ ਜੀ। ਇਹ ਦੂਜਾ ਸੂਆ ਸੂਈ ਆ।
ਹਾਂ,
ਠੀਕ ਆ ਜੀ, ਸੂਈ ਹੈ ਨਾ?
ਸੂਈ ਸੂਈ ਆ।
ਠੀਕ ਆ ਜੀ, ਖੋਲ ਕੇ ਤੋਰ ਦਿਓ।
ਹਾਂਜੀ ਹਾਂ। ਅੱਛਾ, ਇਹ ਵੀ ਸਾਡੇ ਕੋਲ ਹੀ ਸੂਈ, ਥੋੜੀ ਸੇਵਾ ਸੁਵਾ ਘੱਟ ਹੋਈ, ਤੁਹਾਨੂੰ ਦੱਸਿਆ ਬਿਜੀ ਰਹੇ ਤਾਂ ਕਰਕੇ, ਉਦਾਂ ਤਾਂ ਨਹੀਂ ਗੱਲ ਕੋਈ।
ਠੀਕ ਹੈ ਜੀ।
ਦੁੱਧ ਇਸ ਵੇਲੇ ਦਸ ਕਿਲੋ ਹੀ, ਹੁਣ ਕੋਈ ਕਿਲੋ ਖੰਡ ਘਟਿਆ, ਸਗੋਂ ਵਧਿਆ ਨਹੀਂ, ਸੇਵਾ ਘੱਟ ਹੋਣ ਕਰਕੇ।
ਬਿਲਕੁਲ ਵੀਰ ਜੀ, ਜਾਤ ਕਾਤ ਵਾਲੀ ਵਹਿੜ ਆ ਨਾ,
ਹਾਂਜੀ ਹਾਂਜੀ।
ਦੁੱਧ ਸੇਵਾ ਦਾ ਪਹਿਲੀ ਗੱਲ ਹਨਾ।
ਬਿਲਕੁਲ ਬਿਲਕੁਲ। ਬੜੀ ਚਵਾਈ ਚੋਈ ਬੜੀ ਇੱਕ ਨੰਬਰ ਹੈ, ਠੰਡੀ ਆ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਚੰਗੀ ਆ, ਬਰੀਡ ਵਾਲੀ ਵਹਿੜ ਆ ਗਈ, ਥਣ ਥੁਣ ਵੀ ਚੰਗਾ ਲੱਗਾ।
ਬਿਲਕੁਲ ਬਿਲਕੁਲ। ਹਾਂਜੀ।
ਲੈ ਵੀਰ ਜੀ। ਕਮਲ ਵੀਰ, ਫਿਰ ਇਹਦਾ ਰੇਟ?
ਰੇਟ ਵੀ ਜੀ ਇਹਦਾ ਛੋਟਾ ਜਿਹਾ ਹੀ ਆ।
ਬਿਲਕੁਲ ਹੀ ਨਾਰਮਲ ਜਿਹਾ।
ਹਾਂਜੀ, ਕਰਨ ਨੂੰ ਭਾਵੇਂ ਚਾਲੀ ਪੰਤਾਲੀ ਜਿੰਨਾ ਮਰਜ਼ੀ ਕਰੀਏ, ਛੱਤੀ ਹਜ਼ਾਰ ਦੀ ਹਾਂ ਨਾ ਦੇਣੀ ਵਛੀ।
ਅੱਛਾ, ਛੱਤੀ ਹਜ਼ਾਰ ਦੀ ਹਾਂ ਨਾ ਦੇਣੀ ਆ।
ਦੁੱਧ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ।
ਬਿਲਕੁਲ ਵੀਰ ਜੀ, ਪੱਕੀ ਗੱਲ ਆ। ਬਾਕੀ ਕੋਈ ਭੈਣ ਭਰਾ ਫੋਨ ਲਾਏ, ਕੋਈ ਕਰ ਦਿਓ ਮਾਨਤਾਨ।
ਹਾਂਜੀ ਹਾਂਜੀ। ਬੜੀ ਉਦਾਂ ਥੋੜੀ ਨਿੱਗਰ ਚੱਡੇ ਦੀ ਧਾਰ ਨੂੰ ਰੱਖਦੀ, ਪਰ ਹੈ ਦੁੱਧ ਵਾਲੀ, ਕੋਈ ਚੰਗੀ ਸੇਵਾ ਕਰੇ ਪੰਦਰਾਂ ਕਿਲੋ ਵੀ ਚੋਲੂਗਾ।
ਬਿਲਕੁਲ ਵੀਰ ਜੀ, ਬਿਲਕੁਲ।
ਤੇ ਜੋ ਇਹਦੀ ਜੇਰ ਦੀ ਵੀਡੀਓ, ਸਾਰੀ ਵੀਡੀਓ ਸੁਣਦੀ ਦੀ, ਸਭ ਕੁਝ ਹੈਗਾ ਆਪਣੇ ਕੋਲ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ।
ਗਾੜੀ ਆ ਗਈ ਯਾਰ ਸ਼ਹਿਰ।
ਲੈਣ ਸਾਈਡ ਵੀ ਵੱਛੀ ਬੜੀ ਚੰਗੀ ਆ।
ਠੀਕ ਹੈ ਜੀ।
ਇਹ ਉਦਾਂ ਵੇਖੋ ਜਿਆਦੀ, ਪਰ ਹੈ ਬਰਫੀ ਆ।
ਇਹ ਗੱਬਣ ਵੀਰੇ?
ਹਾਂਜੀ, ਠੰਡੀ।
ਠੀਕ ਹੈ ਜੀ, ਦੇਣ ਲੈ ਜਾਓ ਅਜੇ ਵੀ ਹਨਾ।
ਹਾਂਜੀ ਹਾਂਜੀ ਹਾਂਜੀ। ਇਹ ਗੱਬਣ ਆ, ਦੇਣ ਉਦਾਂ ਇਹਨੇ ਪੰਦਰਾਂ ਲੈ ਜਾਣੇ ਜੇ, ਪਰ ਆਪਾਂ ਸਾਂਭ ਛੱਡ ਕੇ ਦੇਣੀ ਵੱਛੀ।
ਠੀਕ ਹੈ ਜੀ।
ਉਦਾਂ ਵੱਛੀ ਉਦਾਂ ਵੀ ਵੱਛੀ ਵਿਕੂਗੀ ਪੰਜਾਹ ਹਜ਼ਾਰ ਦੀ, ਪਰ ਹੁਣ ਭਾਅ ਪੱਕੇ ਨਾ ਵੇਖੋ।
ਅੱਛਾ, ਬਿਲਕੁਲ ਹੀ ਨਾਰਮਲ ਜਿਹਾ ਰੇਟ। ਹਾਂਜੀ।
ਓਏ ਓਏ ਜਿੰਮੀ ਵੇ ਇੱਕ ਦੀ ਟੰਗ ਨਹੀਂ ਵੇਖਿਆ ਤੂੰ।
ਚੰਗੀ ਟੋਪ ਦੀ ਆ ਨਾ, ਰਾਜੀ ਰੂਜੀ ਫੁੱਲ ਸਾਂਭੀ ਕਹਿੰਦੇ ਚੰਗੀ ਆ।
ਹਾਂਜੀ ਹਾਂਜੀ।
ਹਾਂ, ਟੌਪ ਕੁਆਲਿਟੀ ਦੀ ਆ।
ਕਮਲ ਵੀਰ, ਬਣੂਗੀ ਥੱਲੇ ਚੰਗੀ ਹੈ ਨਾ?
ਹਾਂਜੀ ਹਾਂਜੀ, ਬੜੀ ਚੰਗੀ ਵੱਛੀ, ਕੱਲਾ ਕੱਲਾ ਥਣ ਲੱਗਾ ਵੇਖੋ ਕਿਦਾਂ, ਬੜੀ ਚੰਗੀ ਆ। ਸ਼ਾਬਾਸ਼।
ਘੋੜੀ ਵਾਂਗੂ ਐ ਕਰਦੀ।
ਆ ਡਰਦੀ ਇੱਥੋਂ ਨਾਲੀਆਂ ਤੋਂ, ਕਈ ਬਹੁਤ ਡੰਗਰ ਡਰਦੇ ਨਾਲੀ ਤੋਂ, ਪਤਾ ਨਹੀਂ ਡਰਾ ਪੈ ਗਿਆ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਕਾਹਦਾ ਡਰਾ ਪਾਤਾ ਜੇ?
ਆਹ ਨਾਲੀ ਤੋਂ ਡਰ ਜਾਂਦੀ ਆ।
ਠੀਕ ਹੈ ਜੀ।
ਹਾਂਜੀ,
ਇਹਦਾ ਫਿਰ ਰੇਟ ਕਮਲ ਵੀਰ?
ਇਹ ਉਦਾਂ ਨਹੀਂ ਇਹਨੂੰ ਕੋਈ ਗੱਲ, ਮਤਲਬ ਠੰਡੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਆ
ਉੱਦਾਂ ਸੀਲ ਠੰਡੀ ਐ, ਕੋਈ ਚੱਕਰ ਨਹੀਂ।
ਇਹ ਤਾਂ ਇਕੱਠੀ ਹੋਈ ਜਾਂਦੀ ਸਗੋਂ।
ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ, ਇਹਦਾ ਰੇਟ ਵੀ ਜੀ ਕਰਨ ਨੂੰ ਤੇ ਭਾਵੇਂ ਪੰਜਾਹ ਪਚਵੰਜਾ ਦੀ ਵੱਛੀ ਵੇਚਣੀ ਏਦਾਂ ਤਿਆਰ ਕਰਕੇ, ਪੰਤਾਲੀ ਹਜ਼ਾਰ ਦੀ ਦੇ ਦਈਏ,
ਹਾਂਜੀ ਵੀਰ ਜੀ, ਪੱਕੀ ਗੱਲ ਆ। ਪੰਤਾਲੀ ਹਜ਼ਾਰ ਦੀ ਕਰਦੀ ਮਾਨਤਾਨ ਥੋੜਾ।
ਬਿਆਲੀ ਦੇ ਦੇ।
ਬਿਆਲੀ ਦੀ।
ਹਾਂ, ਬਿਆਲੀ ਹਜ਼ਾਰ, ਪੂਰੇ ਚਾਲੀ ਦੇ ਦਾਂਗੇ ਯਾਰ।
ਚਲੋ ਕੋਈ ਭੈਣ ਭਰਾ ਲਾਏ ਫੋਨ ਕਰਦੇ। ਲਓ ਜੀ, ਚਾਲੀ ਹਜ਼ਾਰ ਦੀ ਯਾਰ ਸ਼ਹਿਰ ਵੈੜ, ਪਰ ਵੀਰ ਜੀ ਪੂਰੇ ਟੌਪ ਕੁਆਲਿਟੀ ਦੀ ਹੈ, ਖੀਰੀ ਆ।
ਮੈਂ ਵੇਖੀ ਫੁੱਲ ਵੱਛੀ, ਜਿੱਧਰ ਨੂੰ ਮਰਜ਼ੀ ਚਲਾ ਦੇ, ਗੱਡੀ ਵਾਲਾ ਵੱਛੀ ਲੈ ਜਾਂਦਾ ਵਾ ਰਾਜੀ ਰੂਜੀ।
ਬਿਲਕੁਲ ਵੀਰ ਜੀ, ਬਿਲਕੁਲ। ਥਣ ਥੁਣ ਵੀ ਚੰਗਾ ਕੱਢੂਗੀ ਇਹਦੇ।
ਹਾਂਜੀ ਹਾਂਜੀ, ਟਰੱਕ ਆ ਗਿਆ ਵੇਖੋ।
ਗਾੜੀ ਆ ਗਈ ਵੀਰ ਜੀ, ਟਰੱਕ ਆ ਗਿਆ ਟਰੱਕ। ਕਮਲ ਵੀਰ ਨੇ ਟਰੱਕ ਲੈਣ ਤਾ ਵਿਆਹ ਤੋਂ ਬਾਅਦ। ਦੇਖੋ ਵੀਰ ਜੀ, ਚੰਗੀ ਟੌਪ ਦੀ ਗਾਂ ਆ ਜੀ ਫੁੱਲ।
ਇਹ ਵੀ ਬੜੀ ਚੰਗੀ ਗਾਂ।
ਸੂਆ ਵੀਰ ਜੀ ਦੂਜਾ?
ਉਹ ਦੂਜਾ
ਠੀਕ ਆ ਜੀ। ਹਾਂ, ਫੁੱਲ ਵੱਡੀ ਆ, ਫੁੱਲ ਮੰਜਾ ਡੇਢ ਦਾ ਉੱਤੇ ਕਰਮ ਵਾਲੀ ਦੇ। ਆਇਓ ਵੀਰ ਜੀ ਨਾ, ਥੋੜਾ ਕਰਦੀ ਹੈ ਨਾ।
ਤਗੜੀ ਮੋੜ ਲੱਗਿਆ ਤੇ ਕਰਨਾ ਹੀ ਮਾੜਾ ਜਿਹਾ।
ਇਹ ਤੇ ਗੱਲ ਹੈਗੀ, ਮੁੜਨ ਲੱਗਾ ਹੀ ਜਗ੍ਹਾ ਚਾਹੀਦੀ ਆ। ਇਹਦੇ ਕੋ ਦੁੱਧ ਫਿਰ ਵੀਰ ਜੀ ਜਿਹੜਾ ਪੱਕਾ?
ਦੁੱਧ ਵੀ ਜੇ ਕੋ ਦਸ ਕਿਲੋ ਪੱਕਾ ਵਾ।
ਅੱਛਾ ਜੀ, ਦਸ ਕਿਲੋ ਪੱਕਾ ਆ ਇਹਦੇ ਕੋਲ।
ਹਾਂਜੀ ਹਾਂਜੀ,
ਠੀਕ ਆ ਜੀ। ਆ ਜਾਓ, ਲੈ ਆਇਓ।
ਪਰ ਮੈਂ ਆਪ ਬੜੀ ਚੰਗੀ ਆ ਵੈੜ, ਮੈਂ ਕਹਿਣ ਲੱਗਾ ਵੈੜ ਬੜੀ ਚੰਗੀ ਆ ਵੈੜ, ਇਹੋ ਜਿਹੀ ਬਣ ਜੇ ਤੇ ਡੇਢ ਦੀ ਸਵਾ ਦੀ ਇਹਨੂੰ ਮਰਜੀ।
ਸਹੀ ਗੱਲ ਆ ਵੀਰ ਜੀ, ਚੰਗੀ ਟੌਪ ਕੁਆਲਿਟੀ ਦੀ, ਫੁੱਲ ਵੱਡੀ ਆ, ਬਰੀਡ ਬਰੂਡ ਬੜੀ ਆ ਨਾ ਵੀਰੇ। ਸਹੀ ਗੱਲ ਆ ਵੀਰ ਜੀ।
ਹੁਣ ਵੀ ਇਹਦੇ ਥੱਲੇ ਦੁੱਧ ਮਤਲਬ ਜਿੰਨਾ ਪਾ ਲਓ ਨਾ, ਪਰਸਨ ਪੁਰਸਨ ਤੁਰ ਪਿਆ, ਪੰਦਰਾਂ ਕਿਲੋ ਦੁੱਧ ਕੋਈ ਚੋਈ ਜਾਓ ਡੇਅਰੀ ਵਾਲਾ ਬੰਦਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਵੀਰ ਜੀ, ਪੱਕੀ ਗੱਲ ਆ।
ਆਪ ਤੁਹਾਡੇ ਕਿੱਥੇ ਚੰਗੀ ਭੈਣ ਆਪ ਤੇ ਸਹੀ ਭੈਣ ਜੋ ਤੁਹਾਡੇ ਕੋਲ ਬੂਹਾ ਨਹੀਂ ਖੋਲਾਂਗੇ।
ਚੰਗੀ ਟੌਪ ਦੀ ਵਹਿੜਾ, ਰਾਜੀ ਰੂਜੀ ਫੁੱਲ, ਸਾਂਭੀ ਸੁੰਭੀ ਬੜੀ ਆ। ਬਾਕੀ ਥਣ ਹਵਾਨਾ ਵੀ ਚੰਗਾ ਟੌਪ ਦਾ ਵਾ, ਫਿਕਸ ਆਰਡਰ ਲੱਗਾ।
ਹਾਂਜੀ ਹਾਂਜੀ,
ਇਹਦਾ ਫਿਰ ਕਮਲ ਵੀਰ ਰੇਟ?
ਰੇਟ ਵੀ ਜੀ ਇਹਦਾ ਇੱਕੋ ਹੀ ਆ, ਮੁੱਲ ਪੈਂਤੀ ਦੇਣੀ ਤੀਹ ਦੀ ਆ, ਇੱਕੋ ਵਾਰੀ ਪੈਸੇ ਲੱਗਦੇ ਆ।
ਅੱਛਾ, ਦੇਣੀ ਤੀਹ ਆ। ਅੱਛਾ, ਦੇਣੀ ਤੀਹ ਹਜ਼ਾਰ ਦੀ ਆ ਜਿਹੜੀ ਹਨਾ।
ਹਾਂ, ਤੀਹ ਹਜ਼ਾਰ ਦੀ। ਹਾਂਜੀ ਹਾਂਜੀ,
ਨਹੀਂ ਵੀਰ ਜੀ, ਬਿਲਕੁਲ ਰੇਟ ਜਾਇਜ਼ ਵੀਰ ਨੇ ਕੀਤਾ, ਤੀਹ ਹਜ਼ਾਰ ਦੀ ਫੁੱਲ ਵੱਡੀ ਵਹਿੜ ਆ। ਗਾੜੀ ਵੀਰ ਜੀ?
ਬੰਦਾ ਤੇਰਾ ਤੇਰਾ ਹੀ ਸੱਜਣਿਆ ਹੁਣੇ ਹੋ ਕੇ ਗਿਆ।
ਅੱਛਾ ਅੱਛਾ,
ਹਾਂ, ਪੈਸੇ ਲਾਉਂਦਾ ਗਿਆ ਸੀ ਮੈਂ, ਪਤਾ ਲੱਗ ਗਿਆ ਨਾ ਤੈਨੂੰ।
ਠੀਕ ਹੈ, ਲੱਗ ਗਿਆ ਲੱਗ ਗਿਆ ਪਤਾ ਲੱਗ ਗਿਆ, ਆਇਆ ਸੀ ਫੋਨ।
ਹਾਂ ਬਸ ਠੀਕ ਆ। ਤੇ ਆ
ਹਾਂ ਵੀਰ ਜੀ, ਆ ਗਈ ਹਨਾ, ਆਪਣੀ ਅੰਸਰ ਵੱਛੀ ਆ ਗਈ ਹਨਾ।
ਅੰਸਰ ਆ, ਖੀਰੀ ਵੱਛੀ ਆ, ਵੇਖੋ ਬੂਥੀ ਬਾਥੀ ਇਹਦੇ।
ਅੱਛਾ, ਖੀਰੀ ਆ ਵੱਛੀ ਹਲੇ, ਚੰਗੀ ਟੌਪ ਦੀ ਹਨਾ।
ਖੀਰੀ, ਹਾਂਜੀ। ਬੜੀ ਚੰਗੀ, ਥਣ ਵੀ ਕੱਲਾ ਕੱਲਾ ਲੱਗਾ, ਜਿਹੜਾ ਕੋਈ ਸਾਂਭੂਗਾ ਨਾ ਚਾ ਪ੍ਰਿੰਟ ਸਾਰਾ ਹੀ, ਜਦੋਂ ਸੇਵਾ ਹੋਈ ਨਾ ਵੱਛੀ ਦੀ।
ਪ੍ਰਿੰਟ ਪ੍ਰਿੰਟ ਬੜਾ ਵਧੀਆ ਆ ਗਿਆ ਇਹਦਾ, ਐ ਗੁੰਦੀ ਜਾਣੀ ਕਰਮ ਵਾਲੀ।
ਹਾਂਜੀ ਹਾਂਜੀ। ਚਲੋ ਇਹੋ ਜਿਹਾ ਜਾਨਵਰ ਰੱਖਿਆ ਹੋਏ, ਕੋਈ ਰੁਪਈਆ ਕੋਈ ਸੱਤਰ ਅੱਸੀ ਹਜ਼ਾਰ ਲੱਖ ਕੋ ਵੱਟਦਾ ਹੀ ਆ ਕੁਝ, ਤੇ ਸੇਵਾ ਤੇ ਉਹਦੀ ਜਿੰਨੀ ਕਰਨੀ ਮਾੜੇ ਨੂੰ ਵੀ ਤੇ ਚੰਗੀ ਹੈ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਜੀ ਬਿਲਕੁਲ। ਚੰਗੀ ਟੌਪ ਬਰੀਡ ਦੀ ਆ, ਕਬੂਤਰ ਦਾ ਬੱਚਾ ਹੀ ਆ ਤੇ ਲਾਏ ਵੀਰ ਜੀ।
ਚੰਗੀ ਵੱਛੀ। ਹਾਂਜੀ। ਵੇਖੀ ਪਾਈ ਮਾੜੀ।
ਹਾਂ, ਟੌਪ ਕੁਆਲਿਟੀ ਦੀ ਆ ਸਾਰੀ ਕਮਲ ਵੀਰ। ਬਾਕੀ ਬਣ ਜੋਗ ਹਨਾ ਹੋਈ ਆ, ਕੋਈ ਸੇਵਾ ਕਰੇ ਆਗੇ।
ਹਾਂਜੀ ਹਾਂਜੀ। ਸੇਵਾ ਕੋ ਦੋ ਮਹੀਨੇ ਕਰ ਲੈ, ਬਣ ਜਾਣੀ ਵੱਛੀ।
ਸਹੀ ਗੱਲ ਆ ਵੀਰ ਜੀ, ਬਿਲਕੁਲ ਬਿਲਕੁਲ ਜੀ।
ਫੀਡ ਫੂਡ ਬੱਚਿਆਂ ਲਈ ਚੜ ਜੇ ਨਾ ਤਾਂ ਆਪਾਂ ਚਲੋ ਵੇਚਣ ਦੀ, ਸਾਡੇ ਜੋ ਪੈ ਗਿਆ ਪੈ ਗਿਆ ਸਾਡੇ ਕੋਲ ਹਨਾ।
ਪੈ ਗਿਆ ਪੈ ਗਿਆ, ਸਹੀ ਗੱਲ ਆ ਜੀ। ਇਹਦਾ ਫਿਰ ਰੇਟ ਵੀਰ ਜੀ?
ਰੇਟ ਵੀ ਜੀ ਇਹਦਾ ਛੋਟਾ ਜਿਹਾ ਮੁੱਲ ਪੰਦਰਾਂ ਹਜ਼ਾਰ, ਦੇਣੀ ਬਾਰਾਂ ਦੀ।
ਅੱਛਾ, ਦੇਣੀ ਬਾਰਾਂ ਦੀ ਆ।
ਆਹ ਥਣ ਵੇਖਿਓ ਮਾੜੇ ਜਿਹੇ, ਕੱਲਾ ਕੱਲਾ ਥਣ ਲੱਗਾ।
ਠੀਕ ਹੈ ਜੀ, ਕੱਲਾ ਕੱਲਾ ਥਣ ਲੱਗਾ।
ਹਾਂ, ਇਹੋ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ ਹਨਾ।
ਬਿਲਕੁਲ ਜੀ ਬਿਲਕੁਲ, ਚੰਗੀ ਟੌਪ ਬਰੀਡ ਦੀ ਆ।
ਬਾਕੀ ਇਹੋ ਪਸ਼ੂ ਜੀ ਆਪਣੇ ਕੋਲ। ਹਾਂਜੀ ਹਾਂਜੀ।
ਇਹਦਾ ਫਿਰ ਰੇਟ ਮਤਲਬ ਕਿ ਦੇਣੀ ਬਾਰਾਂ ਹਜ਼ਾਰ ਦੀ ਆ।
ਬਾਰਾਂ ਹਜ਼ਾਰ ਦੀ ਦੇਣੀ।
ਚਲੋ ਕੋਈ ਭੈਣ ਭਰਾ ਫੋਨ ਫਾਨ ਲਾਏ ਕਰ ਦਿਓ ਥੋੜਾ ਬਹੁਤਾ ਮਾਨਤਾਨ।
ਹਾਂਜੀ, ਕਰ ਲਾਂਗੇ ਥੋੜਾ ਬਹੁਤ ਮਾਨਦਾਨ।
ਚਲੋ ਠੀਕ ਹੈ ਵੀਰ ਜੀ। ਆਹ ਵੀਰ ਹੋਣਾ ਕੋਲ ਪਸ਼ੂ ਆ, ਇੱਥੇ ਕੋਈ ਭੈਣ ਭਰਾ ਇਹ ਆਪਣੀ ਤਸੱਲੀ ਕਰਕੇ ਖੜੇ ਹਨਾ ਵੀਰ ਜੀ।
ਬਿਲਕੁਲ।
ਸਤਿ ਸ਼੍ਰੀ ਅਕਾਲ ਵੀਰ।